ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 8 ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ ਤੇ ਅੱਜ ਦੀ ਵੀਡੀਓ ਆਪਾਂ ਫਾਰਮ ਚੋਂ ਬਣਾ ਰਹੇ ਆਂ। ਵਧੀਆ ਵੀਰ ਕੋਲ ਬਰੀਡ ਆ ਸਾਰੀ, ਫਾਰਮ 'ਚ ਚੰਗੀਆਂ ਗਾਵਾਂ ਹੈਗੀਆਂ ਬਾਈ ਕੋਲੇ, 35-35, 40-40 ਲੀਟਰ ਵਾਲੀਆਂ ਗਾਵਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਹੋ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਆ। ਅੱਜ ਆਪਣੇ ਫਾਰਮ ਚੋਂ ਹੀ ਆਪਾਂ ਵੀਡੀਓ ਕਵਰ ਕਰਦੇ ਹਾਂ ਜੀ।
ਹਾਂਜੀ ਹਾਂਜੀ।
ਤੇ ਅੱਠ ਵੱਛੀਆਂ ਨਾ ਆਪਣੇ ਕੋਲ?
ਹਾਂਜੀ।
ਤੇ ਕਿੰਨੇ ਕਿੰਨੇ ਲੀਟਰ ਤੱਕ ਹੈਗੀਆਂ ਜੀ ਆਪਣੇ ਕੋਲ?
ਆਪਣੇ ਕੋਲੇ 42 ਲੀਟਰ, 43 ਲੀਟਰ ਤੱਕ ਵੀ ਵਹਿੜਾਂ ਹੈਗੀਆਂ ਨੇ।
ਠੀਕ ਹੈ ਜੀ।
ਦੁੱਧ ਦਿੰਦੀਆਂ।
ਠੀਕ ਆ।
ਤੇ ਆਪਾਂ 42 ਲੀਟਰ ਚੁਆਈ ਕਰਵਾ ਵੀ ਸਕਦੇ ਹਾਂ ਜੇ ਕਿਸੇ ਮੇਰੇ ਵੀਰ ਨੂੰ ਵਹਿਮ ਹੋਵੇ ਨਾ।
ਠੀਕ ਹੈ ਜੀ।
ਲੋਕ ਕਹੀ ਜਾਂਦੇ ਆ ਵੀ ਇੰਨਾ ਦੁੱਧ ਵਹਿੜਾਂ ਦੇ ਥੱਲੇ ਹੋ ਨਹੀਂ ਸਕਦਾ।
ਠੀਕ ਹੈ ਜੀ।
ਪਰ ਆਪਾਂ 42 ਲੀਟਰ ਚੁਆਈ ਕਰਾ ਵੀ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਗਰਾਜ ਸਿੰਘ, ਪਿੰਡ ਕਲਾਲਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ ਜੀ?
ਛੀਨੀਵਾਲ ਕਲਾਂ, ਸਹਿਜੜੇ, ਚੌਹਾਨ ਕੇ, ਚੰਨਣਵਾਲ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
9501179372।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਇਧਰੋਂ ਸਟਾਰਟ ਕਰ ਦਈਏ ਜੀ।
ਹਾਂਜੀ।
ਜਿਹੜੀ ਆਪਾਂ ਸਾਹਮਣੇ ਵੱਛੀ ਦੇਖ ਰਹੇ ਹਾਂ, ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਜੀ?
ਇਹ 8 ਮਹੀਨਿਆਂ ਦੀ ਵੱਛੀ ਹੈ।
ਠੀਕ ਆ, ਤੇ ਕਿਹੜੇ ਸੀਮਨ ਵਗੈਰਾ ਦਾ?
ਸੀਮਨ ਦਾ ਰਿਕਾਰਡ ਆਪਾਂ ਸਾਰੀਆਂ ਦੀ ਦੇ ਦਿਆਂਗੇ, ਕਾਪੀ ਤੇ ਮੇਰਾ ਲਿਖਿਆ ਹੋਇਆ ਹੈਗਾ।
ਠੀਕ ਹੈ ਜੀ।
ਤੇ ਕੱਲੀ ਕੱਲੀ ਵੱਛੀ ਦਾ ਰਿਕਾਰਡ ਦੇ ਦਿਆਂਗੇ।
ਠੀਕ ਆ, ਮਤਲਬ ਕਿ ਆਪਣੇ ਕੋਲ ਜਿੰਨੀਆਂ ਠੀਕ ਆ।
ਮਾਂ ਦਾ ਰਿਕਾਰਡ ਵੀ ਦੇ ਦਿਆਂਗੇ ਆਪਾਂ। ਹਾਂਜੀ।
ਮਤਲਬ ਕਿ ਸਾਰੀਆਂ ਦਾ ਰਿਕਾਰਡ ਆਪਣੇ ਕੋਲ ਹੈਗਾ ਗਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਹੈ ਜੀ ਵੈਸੇ?
ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈਗਾ 38 ਲੀਟਰ ਦਾ।
ਠੀਕ ਆ।
ਹਾਂਜੀ।
ਤੇ ਥਣ ਚਾਰ ਹੀ ਹੈ ਜੀ?
ਚਾਰ ਹੀ ਹੈ ਜੀ।
ਠੀਕ ਆ, ਆਪਾਂ ਥਣ ਚੈੱਕ ਕਰਾ ਦਿੰਦੇ ਆ ਬਾਈ। ਚਾਰ ਹੀ ਥਣ ਆ, ਪੂਰੀ ਵਿੱਥੀ ਥਣ ਲੱਗਾ, ਥਣ ਬਹੁਤ ਚੰਗਾ ਲੱਗਾ ਜੀ, ਹਨਾ?
ਹਾਂ, ਵੱਛੀ ਵੀ ਬਾਹਲੀ ਚੰਗੀ ਹੈ।
ਹਾਂ, ਬਾਕੀ ਬਾਈ ਉਮਰ ਦੇ ਹਿਸਾਬ ਨਾਲ ਤੁਸੀਂ ਕੱਦ ਚੈੱਕ ਕਰ ਲਓ, ਬਹੁਤ ਚੰਗਾ ਕੱਦ ਆ। ਬਾਕੀ ਸੰਮੀ ਪਲੀ ਚੰਗੀ ਆ, ਢਿੱਡ ਵਾਲੀ ਜੀ ਵੱਛੀ ਨਹੀਂ ਹਨਾ, ਬਹੁਤ ਮਤਲਬ ਗੁੱਦ ਵਾਲੀ ਵੱਛੀ ਆ।
ਗੁੱਦ ਵਾਲੀ ਵੱਛੀ ਆ।
ਫੇਸ ਕੁਆਲਿਟੀ ਚੈੱਕ ਕਰਾ ਦਿੰਦੇ ਆ, ਇੱਕ ਟੌਪ ਦਾ ਜਿਹਨੂੰ ਆਪਾਂ ਕਹਿ ਦਈਏ ਨਗੀਨਾ ਹੀ ਆ ਜੀ, ਹਨਾ?
ਹਾਂਜੀ।
ਖੋਲ ਦੋ ਜੀ, ਤੋਰ ਦੋ ਮਾੜਾ ਜਿਹਾ। ਤੁਸੀਂ ਐ ਮੰਨ ਲਓ ਬਾਈ ਫੁੱਲ ਸਮਾਈਆਂ ਜਾਂ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ, ਪ੍ਰਿੰਟ ਚੰਗਾ ਨਾ, ਵੱਛੀ ਸਨੱਖ ਪੁਣਾ ਫੁੱਲ ਆ। ਵੱਛੀ ਹੱਥ ਧਰਾ ਤਾਂ ਕਿਸੇ ਪੱਖ ਤੋਂ ਹੈ ਹੀ ਨਹੀਂ ਜੀ, ਹਨਾ?
ਹਾਂਜੀ।
ਲੈ ਜੀ ਆਪਾਂ ਚੈੱਕ ਕਰਾਣੇ, ਖੜਨੀ ਖੁੜਨੀ ਚੈੱਕ ਕਰ ਲਓ, ਫੁੱਲ ਚੰਗੀ ਹੈ। ਤੇ ਕੀ ਮੁੱਲ ਆ ਜੀ ਫਿਰ ਜਾਇਜ਼?
ਇਹ 32,000 ਰੁਪਏ ਦੀ ਵਹਿੜ ਦੇ ਦਿਆਂਗੇ, ਬਸ ਮਾਣ ਤਾਣ ਹੀ ਹੋਊਗਾ।
ਠੀਕ ਆ ਜੀ।
ਹਾਂਜੀ।
ਬਾਈ ਕਹਿੰਦੇ 32,000 ਦੀ ਆਪਾਂ ਦੇ ਦਿਆਂਗੇ, ਬਾਕੀ ਮੌਕੇ ਤੇ ਮਾਣ ਤਾਣ ਆਏਗਾ ਇਹਦਾ ਹੋ ਜੂ ਜੀ?
ਹਾਂ, ਥੋੜਾ ਬਹੁਤ ਕਰ ਦਿਆਂਗੇ।
ਠੀਕ ਆ ਜੀ।
ਹਾਂਜੀ।
ਬਾਈ ਕਹਿੰਦੇ ਵੀ ਥੋੜਾ ਮੋਟਾ ਮਾਣ ਤਾਣ ਜ਼ਰੂਰ ਕਰ ਦਿਆਂਗੇ, ਬਾਕੀ ਬਾਈ ਕੋਲੇ ਸਾਰੀਆਂ ਦੀ ਡਿਟੇਲ ਹੈਗੀ
ਹਾਂ, ਡਿਟੇਲ, ਮਾਂ ਦੀ ਵੀ ਡਿਟੇਲ ਹੈਗੀ ਆਪਣੇ ਕੋਲ।
ਠੀਕ ਆ ਜੀ। ਅੱਗੇ 2 ਨੰਬਰ ਤੇ ਜੀ।
ਇਹ 6 ਮਹੀਨਿਆਂ ਦੀ ਵੱਛੀ ਆ।
ਠੀਕ ਆ ਜੀ।
ਹਾਂਜੀ।
ਸੀਮਨ ਡਿਟੇਲ ਸਾਰੀ ਆਪਣੇ ਕੋਲ ਹੈਗੀ ਆ, ਹਨਾ?
ਸਾਰੀ ਹੋਊਗੀ ਜੀ। ਹਾਂਜੀ।
ਤੇ ਕੀ ਰਿਕਾਰਡ ਹੈ ਇਹਦੀ ਮਦਰ ਦਾ ਵੈਸੇ ਜੀ?
ਇਹਦੀ ਮਾਂ ਥੱਲੇ ਹੈਗਾਗਾ 37 ਲੀਟਰ ਦੁੱਧ।
ਠੀਕ ਆ ਜੀ।
ਹਾਂਜੀ।
37 ਲੀਟਰ ਦੁੱਧ ਹੈਗਾ ਮਦਰ ਥੱਲੇ। ਬਾਕੀ ਥਣ ਚਾਰ ਹੀ ਹੈ ਇਹਦੇ ਵੀ?
ਹਾਂ, ਥਣ ਚਾਰ ਹੀ ਨੇ।
ਲੈ ਬਈ, ਥਣ ਚੈੱਕ ਕਰਾਣਾ, ਥਣ ਬਹੁਤ ਚੰਗੇ ਆ ਜੀ, ਹਨਾ?
ਹਾਂ।
ਚਾਰਾਂ ਦੇ ਮਤਲਬ ਕਿ ਸਾਰੀਆਂ ਦੇ ਥਣ ਹੀ ਬਹੁਤ ਚੰਗੇ ਹੈਗੇ ਬਾਈ ਕਹਿੰਦੇ। ਲੈ ਚਲੋ ਜੀ, ਤੋਰ ਦੋ ਮਾੜੀ। ਫੇਸ ਕੁਆਲਿਟੀ ਚੈੱਕ ਕਰ ਲਓ ਬਾਈ, ਟੌਪ ਦਾ ਨਗੀਨਾ ਹੀ ਹੈ ਇਹ ਵੀ ਇੱਕ ਤਰ੍ਹਾਂ ਦਾ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਬਾਕੀ ਬਾਈ ਆਪ ਖੁਦ ਡਾਕਟਰ ਨੇ, ਹਨਾ ਜੀ?
ਹਾਂਜੀ, ਆਪਾਂ ਆਪ ਸੀਮਨ ਭਰਦੇ ਹਾਂ।
ਠੀਕ ਆ ਜੀ।
ਹਾਂਜੀ।
ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਸਨੱਖ ਬਣਾਉਣਾ ਬੱਸੀ ਚ ਫੁੱਲ ਆ। ਇਹਦਾ ਕੀ ਮੁੱਲ ਆ ਜੀ ਫਿਰ?
ਇਹ 26,000 ਰੁਪਏ ਦੀ ਦੇ ਦਿਆਂਗੇ ਜੀ।
ਠੀਕ ਆ।
ਹਾਂਜੀ।
26,000 ਦੀ ਬਾਈ ਕਹਿੰਦੇ ਦੇ ਦਿਆਂਗੇ। ਬਾਕੀ ਮਾਣ ਤਾਨ ਹੋ ਜੂ ਜੀ ਥੋੜਾ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ।
ਹਾਂਜੀ।
ਅੱਗੇ 3 ਨੰਬਰ ਤੇ ਟੌਪ ਦਾ ਜਿਹੜਾ ਨਗੀਨਾ ਆਪਾਂ ਦੇਖ ਰਹੇ ਹਾਂ, ਖਰਗੋਸ਼ ਦਾ ਬੱਚਾ ਹੀ ਆ ਹਨਾ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਇਹ ਕਿੰਨੇ ਕੁ ਟਾਈਮ ਦਾ ਜੀ?
ਇਹ 5 ਮਹੀਨਿਆਂ ਦੀ ਵੱਛੀ ਆ।
ਠੀਕ ਆ।
ਹਾਂਜੀ।
5 ਮਹੀਨਿਆਂ ਦੀ ਉਮਰ ਆ।
ਹਾਂਜੀ।
ਤੇ ਸੀਮਨ ਡਿਟੇਲ ਠੀਕ ਆ ਜੀ।
ਸਾਰਾ ਕੁਝ ਹੈਗਾ ਜੀ। ਹਾਂਜੀ।
ਫੇਸ ਕੁਆਲਿਟੀ ਚੈੱਕ ਕਰਾ ਦਨੇ, ਬਹੁਤ ਪਿਆਰੀ ਆ, ਬੋਦੀ ਵਾਦੀ ਨਾ ਫੁੱਲ ਆ। ਬਾਕੀ ਬੂਥ ਚੈੱਕ ਕਰ ਲਓ, ਗੁਲਾਬੀ ਬੂਥ ਆ। ਥਣ ਚਾਰ ਹੀ ਆ ਜੀ ਇਹਦੇ ਵੀ?
ਥਣ ਇਹਦੇ ਵੀ ਚਾਰ ਹੀ ਆ।
ਠੀਕ ਆ ਜੀ। ਲੈ ਥਣ ਚੈੱਕ ਕਰਾ ਦਨੇ, ਬਾ ਕਮਾਲ ਦਾ ਥਣ ਲੱਗਾ ਜੀ, ਹਨਾ? ਗੁਲਾਬੀ ਗੁਲਾਬੀ ਥਣ ਹੈਗਾ।
ਹਾਂਜੀ।
ਤੋਰ।
ਬੱਸੀ ਵੀ ਬਾਹਲੀ ਪਿਆਰੀ ਆ।
ਹਾਂਜੀ ਹਾਂ, ਬੱਸੀ ਸਹੀ ਗੱਲ ਆ, ਬਹੁਤ ਪਿਆਰੀ ਹੈਗੀ।
ਹਾਂ,
ਚੈੱਕ ਕਰ ਲਓ। ਮੈਂ ਕਹਣਾ 2 4 4 5 5 ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਹੀ ਹੈ ਜੀ, ਹਨਾ?
ਇਹ ਤਾਂ ਬਸ ਕਾਬਲ ਹੀ ਨੇ ਤਾਂ ਚਾਰ ਵੱਛੀਆਂ ਤਾਂ। ਹਾਂਜੀ।
ਲੈ ਚੈੱਕ ਕਰ ਲਓ ਜੀ। ਤੇ ਇਹਦਾ ਜੀ ਫਿਰ ਕੀ ਮੁੱਲ ਆ?
ਇਹ 24,000 ਰੁਪਏ ਦੀ ਦੇ ਦਿਆਂਗੇ।
ਠੀਕ ਆ ਜੀ।
ਹਾਂਜੀ।
ਬਾਈ ਕਹਿੰਦੇ 24,000 ਦੀ ਆਪਾਂ ਇਹ ਵੱਛੀ ਦੇ ਦਿਆਂਗੇ। ਬਾਕੀ ਬਾਈ ਮੇਨ ਗੱਲ ਨਾ, ਫੋਰਸਾਂ ਕਿਸੇ ਵੀ ਵੱਛੀ ਦੇ ਨਹੀਂ ਮਿਲਣੀ ਬਾਈ ਕਹਿੰਦੇ।
ਹਾਂ,
ਬਾਕੀ ਥਣ ਚਾਰ ਹੀ ਹੋਣਗੇ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗਾ ਥਣ ਲੱਗਿਆ। ਅੱਗੇ 4 ਨੰਬਰ ਜੀ।
ਇਹ ਵੀ ਬਸ ਇਹ 6 ਮਹੀਨੇ, 5.5 6 ਮਹੀਨੇ ਦੀ ਵੱਛੀ ਆ।
ਠੀਕ ਆ।
ਹਾਂਜੀ।
5.5 6 ਮਹੀਨਿਆਂ ਦੀ ਵੱਛੀ ਹੈਗੀ।
ਹਾਂ,
ਫੇਸ ਕੁਆਲਿਟੀ ਚੈੱਕ ਕਰਵਾ ਦਨੇ, ਬਹੁਤ ਪਿਆਰੀ ਆ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਆ, ਸਨੱਖ ਪੁਣਾ ਬਾਕੀ ਫੁੱਲ ਆ। ਕੀ ਰਿਕਾਰਡ ਆ ਜੀ ਦੁੱਧ ਦਾ ਇਹਦਾ?
ਇਹਦੀ ਮਾਂ ਥੱਲੇ ਹੋਊਗਾ 37 37 ਲੀਟਰ ਦੇ ਆਸ-ਪਾਸ ਸੱਜਰ ਥੱਲੇ, ਕਿਉਂਕਿ ਜਿਵੇਂ ਇੱਕ ਤੋਂ ਗੱਭਣ ਹੋ ਜਾਂਦੀਆਂ ਫਿਰ ਦੁੱਧ ਘਟ ਜਾਂਦੀਆਂ ਨੇ।
ਠੀਕ ਹੈ ਜੀ। ਠੀਕ ਆ ਜੀ।
ਹਾਂਜੀ।
ਲੈ ਬਾਈ ਬੇਲ ਬੂਲ ਚੈੱਕ ਕਰ ਲਓ, ਉਮਰ ਦੇ ਹਿਸਾਬ ਨਾਲ ਬੇਲ ਬਹੁਤ ਆ ਜੀ, ਹਨਾ?
ਹਾਂ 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 ਹਾਂ।
ਲੰਮੀ ਲੰਮੀ ਬਾਈ ਫੁੱਲ ਆ ਗਈ। ਬਾਕੀ ਸਨੱਖ ਪੁਣਾ ਚੈੱਕ ਕਰ ਲਓ, ਫੁੱਲ ਆ, ਕੱਦ ਫੁੱਲ ਆ ਬਾਈ ਉਸ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ। ਇਹਦਾ ਕੀ ਮੁੱਲ ਆ ਜੀ ਫਿਰ?
ਇਹ ਦੇ ਦਿਆਂਗੇ ਆਪਾਂ 21,000 ਰੁਪਏ ਦੀ।
ਠੀਕ ਆ ਜੀ।
ਹਾਂਜੀ।
ਇਹ 21,000 ਦੀ ਜੇ ਮਤਲਬ ਕਿ ਜੋੜੇ ਜੋੜੇ ਦਾ ਚਾਹਵਾਨ ਹੁੰਦਾ ਉਹਦੇ।
ਹਾਂ, ਉਹੋ ਜਿਹੇ ਹਿਸਾਬ ਨਾਲ ਆਪਾਂ ਘਾਟਾ ਵਾਧਾ ਕਰ ਲਿਆਂਗੇ। ਜੇ ਕੋਈ ਇਕੱਠੀਆਂ ਲਊਗਾ ਆਪਾਂ ਉਸ ਹਿਸਾਬ ਨਾਲ ਫਿਰ ਉਹ ਵੀ ਕਰ ਲਾਂਗੇ।
ਠੀਕ ਆ ਜੀ।
ਹਾਂਜੀ।
ਅੱਗੇ ਜੀ 5 ਨੰਬਰ ਜੀ।
ਇਹ ਵੀ 5 ਤੋਂ 5.5 ਮਹੀਨਿਆਂ ਦੀ ਵੱਛੀ ਹੈ।
ਠੀਕ ਆ ਜੀ।
ਹਾਂਜੀ।
5 ਤੋਂ 5.5 ਮਹੀਨਿਆਂ ਤੱਕ ਦੀ।
ਹਾਂਜੀ।
ਠੀਕ ਆ। ਬਾਕੀ ਡਿਟੇਲ ਤੁਹਾਡੇ ਕੋਲੇ ਸਾਰੀ ਹੋਊਗੀ, ਹਨਾ?
ਸਾਰੀਆਂ, ਹਾਂ, ਸੀਮਨ ਸੂਮਨ ਦੀ ਡਿਟੇਲ ਸਾਰੀ ਹੈਗੀ ਆ।
ਠੀਕ ਆ ਜੀ।
ਥਣ ਚੈੱਕ ਕਰਾ ਦਿਓ। ਤੇ ਥਣ ਇਹਦੇ ਵੀ ਚਾਰ ਹੀ ਆ।
ਥਣ ਚਾਰ ਹੀ ਆ ਜੀ, ਆਪਾਂ ਚੈੱਕ ਕਰ ਐ ਕਹਿਣਾ ਥਣ ਇਹਦੇ ਬਹੁਤ ਚੰਗਾ ਹਨਾ, ਮਟਾਈ ਵਾਲਾ ਥਣ ਆ ਪੂਰਾ।
ਹਾਂ ਹੂੰ ਹਾਂ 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 ਹਾਂ।
ਤੋਰ ਦੋ ਜੀ ਇੱਧਰ ਨੂੰ ਲੰਮੀ।
ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਕੱਲੀ ਕਹਿਣ ਦੀ ਗੱਲ ਨਹੀਂ ਹੈ ਨਾ ਜੀ। ਸਮੀਆਂ ਵੀ ਤਾਂ ਪੂਰੀਆਂ ਗਿਆ, ਇਹ ਮਤਲਬ ਕਿ ਲੋੜ ਨਹੀਂ ਵੀ ਆਪਾਂ ਨੂੰ ਬਾਹਲੀ ਸਾਂਭਣੀਆਂ ਪੈਣਗੀਆਂ ਇਹ।
ਪੂਰੀਆਂ ਐਨ ਵਧੀਆ ਵੱਛੀਆਂ ਨੇ।
ਤੇ ਇਹਦੀ ਮਦਰ ਦਾ ਵੀ ਰਿਕਾਰਡ ਕਿੰਨਾ ਕੁ ਸੀਗਾ ਜੀ?
ਇਹ ਪਲੂਣ ਵੱਛੀ ਦੀ ਆ, ਇਹਦੀ ਮਾਂ ਥੱਲੇ 33 ਲੀਟਰ ਦੁੱਧ ਸੀ।
ਠੀਕ ਆ ਜੀ।
ਹਾਂਜੀ।
ਬਾਈ ਕਹਿੰਦੇ ਵੀ ਪਲੂਣ ਵੱਛੀ ਦੀ ਵੱਛੀ ਆ ਇਹ, 33 ਲੀਟਰ ਦੁੱਧ ਦਾ ਰਿਕਾਰਡ ਸੀਗਾ ਮਦਰ ਦਾ। ਇਹਦਾ ਮੁੱਲ ਫਿਰ ਜੀ?
ਇਹ ਦੇ ਦਿਆਂਗੇ ਆਪਾਂ 17,000 ਰੁਪਏ ਦੀ।
ਠੀਕ ਆ।
ਹਾਂਜੀ।
ਅੱਗੇ 6 ਨੰਬਰ ਜੀ।
ਇਹ ਹੈਗੀ ਆ 4.5 ਮਹੀਨਿਆਂ ਦੀ ਵੱਛੀ, 4.5 4.75 ਦੇ ਆਸ-ਪਾਸ ਆ ਇਹ।
ਠੀਕ ਆ ਜੀ।
ਹਾਂਜੀ।
ਬਾਕੀ ਥਣ ਚਾਰ ਹੀ ਇਹਦੇ ਵੀ?
ਇਹਦੇ ਵੀ ਥਣ ਚਾਰ ਨੇ।
ਇਹ ਆਪਾਂ ਥਣ ਚਾਰ ਚੈੱਕ ਕਰਾਣਾ, ਥਣ ਬਹੁਤ ਚੰਗੇ ਜੀ, ਹਨਾ?
ਹਾਂਜੀ।
ਤੋਰ ਦੋ ਜੀ ਮਾੜੀ ਜਿਹੀ ਇੱਧਰ ਨੂੰ। ਲੈ ਬਾਈ, ਫੇਸ ਕੁਆਲਿਟੀ ਚੈੱਕ ਕਰ ਲਓ, ਹਜੇ ਬੱਚੇ ਹੀ ਆ। ਉਮਰ ਕਿੰਨੀ ਦੱਸਿਆ ਜੀ?
ਇਹ 4.5 4.75 ਦੇ ਆਸ-ਪਾਸ ਵੀ ਹੈਗੀ ਹੈ।
ਠੀਕ ਆ। ਕੱਦ ਬਹੁਤ ਆ ਜੀ ਉਸ ਹਿਸਾਬ ਨਾਲ, ਹਨਾ?
ਹਾਂ।
3.75, 4 ਮਹੀਨਿਆਂ ਦੀ ਬਾਈ ਨੇ ਉਮਰ ਦੱਸੀ ਆ। ਬਾਕੀ ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਓ, ਬਹੁਤ ਚੰਗਾ ਗਾ। ਬਾਕੀ ਤੁਹਾਨੂੰ ਸੀਮਨ ਡਿਟੇਲ ਸਾਰੀ ਬਾਈ ਤੋਂ ਮਿਲ ਜੂਗੀ, ਬਾਈ ਕੋਲੇ ਹੈਗੀ ਹੈਗੀ। ਤੇ ਇਹਦਾ ਮੁੱਲ ਫਿਰ ਕੀ ਹੈ ਜੀ ਜਾਇਜ਼?
ਇਹ ਦੇ ਦਿਆਂਗੇ ਆਪਾਂ 14,000 ਰੁਪਏ ਦੀ, ਮਾਣ ਤਾਣ ਕਰ ਦਿਆਂਗੇ।
ਠੀਕ ਆ। ਠੀਕ ਆ। ਬਾਈ ਕਹਿੰਦਾ 14,000 ਦੀ ਆਪਾਂ ਦੇ ਦਿਆਂਗੇ, ਬਾਕੀ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਗੇ 7 ਨੰਬਰ ਜੀ।
ਹੋ ਗਈ।
ਇਹ ਕਿੰਨੇ ਮਹੀਨਿਆਂ ਦਾ ਬੱਚਾ ਜੀ?
ਇਹ ਹੈਗੀ ਆ 3.5 4 ਦੀ।
ਠੀਕ ਆ ਜੀ।
ਹਾਂਜੀ।
ਥਣ ਚਾਰ ਹੀ ਹੈ ਜੀ ਇਹਦੇ ਵੀ?
ਇਹਦੇ ਵੀ ਥਣ ਚਾਰ ਨੇ। ਹਾਂ।
ਠੀਕ ਆ। ਪ੍ਰਿੰਟ ਚੈੱਕ ਕਰ ਲਓ ਜੀ, ਪ੍ਰਿੰਟ ਫੁੱਲ ਹੈਗਾ। ਬਾਕੀ ਸਮੀਆਂ ਬਣੀਆਂ ਚੰਗੀਆਂ ਆ, ਗੋਦ ਵਾਲੀ ਵੱਛੀ ਆ, ਕੋਈ ਪੱਖ ਤੋਂ ਐ ਨਹੀਂ ਹੈਗਾ ਲਿੱਸੀ ਲਾਮੀ ਹੈਗੀ। ਰੋਈ ਨਗਰ ਵੀ ਫੁੱਲ ਆ, ਉਮਰ ਦੇ ਹਿਸਾਬ ਨਾਲ ਕੱਦ ਵੀ ਫੁੱਲ ਆ। ਬਾਕੀ ਥਣ ਚੈੱਕ ਕਰਾਣਾ, ਬਹੁਤ ਸੋਹਣਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਇਹਦਾ ਮੁੱਲ ਕੀ ਹੈ ਜੀ ਫਿਰ?
ਇਹ ਦੇ ਦਿਆਂਗੇ ਆਪਾਂ 14.5 ਦੀ।
ਠੀਕ ਆ। ਬਾਕੀ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਬਸ ਮਾਣ ਤਾਣ ਹੀ ਕਰਾਂਗੇ।
ਠੀਕ ਆ ਜੀ।
ਹਾਂਜੀ।
ਅੱਗੇ 8 ਨੰਬਰ ਬੱਚਾ, ਇਹ ਕਿੰਨੇ ਕੁ ਟਾਈਮ ਦਾ ਜੀ?
ਇਹ 3.5 ਮਹੀਨਿਆਂ ਦਾ ਬੱਚਾ ਗਾ।
ਠੀਕ ਆ।
ਹਾਂਜੀ।
ਬਈ ਤੋਰਾ ਤਾਰਾ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਬਹੁਤ ਚੰਗਾ। ਬਾਕੀ ਸਨੱਖ ਬਣਾ ਨਾ ਵੱਛੀ ਚ ਫੁੱਲ ਹੈ। ਫੇਸ ਦਿਖਾ ਦਿਓ ਜੀ ਮਾੜਾ ਜਿਹਾ ਇੱਧਰ ਨੂੰ। ਲੈ ਬਾਈ, ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਬੱਚਾ। ਬੋਦੀ ਬਾਦੀ ਚੈੱਕ ਕਰ ਲਓ, ਫੁੱਲ ਕਮਾਲ ਦੀ ਆ। ਬਾਕੀ ਚਾਰ ਹੀ ਥਣ ਆ, ਕਿਸੇ ਦੇ ਫੋੜ ਸੰਗ ਨਹੀਂ। ਇਹਦਾ ਮੁੱਲ ਜੀ?
ਇਹਦੇ ਇੱਕ ਮਾੜਾ ਜਿਹਾ ਬੱਚਾ ਹੈਗਾ, ਪਰ ਉਹ ਚੱਲਦਾ ਨਹੀਂ।
ਠੀਕ ਆ।
ਚਾਰ ਜਿਹੜੇ ਕਲੀਅਰ ਥਣ ਨੇ, ਚਾਰ ਨੇ, ਤੇ ਇੱਕ ਉਹ ਮਾੜਾ ਜਿਹਾ ਇੱਕ ਦਾਣਾ ਜਿਹਾ ਦਿਖਾਈ ਦਿੰਦਾ, ਪਰ ਉਹ ਚੱਲਦਾ ਨਹੀਂ ਹੁੰਦਾ।
ਠੀਕ ਆ। ਆਪਾਂ ਦਿਖਾ ਦਿੰਨੇ ਆ ਮਾੜਾ ਜਿਹਾ ਜੀ।
ਹਾਂ,
ਲੋ ਵੀ ਮਾੜਾ ਜਿਹਾ ਬਾਈ ਕਹਿੰਦੇ ਹੈਗਾ ਗਾ, ਉਹ ਦੱਸ ਕੇ ਦਿੱਤਾ।
ਪਰ ਰੀਜਨਲ ਥਣ ਚਾਰ ਨੇ ਜਿਹੜੇ ਦੁੱਧ ਚੱਲਣਗੇ, ਪਰ ਉਹਨਾਂ ਚੋਂ ਦੁੱਧ ਨਹੀਂ ਆਉਂਦਾ ਹੁੰਦਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ ਕੀ ਹੈ ਜੀ?
ਇਹ 11,000 ਰੁਪਏ ਦੀ ਦੇ ਦਿਆਂਗੇ।
ਠੀਕ ਆ ਜੀ। ਬਾਈ ਕਹਿੰਦੇ 11,000 ਰੁਪਏ ਦੀ ਆਪਾਂ ਦੇ ਦਿਆਂਗੇ।
ਹਾਂਜੀ,
ਤੇ ਬਾਕੀ ਸੀਮਨ ਡਿਟੇਲ ਆਪਣੀ।
ਸਾਰੀਆਂ ਦੀ ਦੇ ਦਿਆਂਗੇ ਆਪਾਂ।
ਠੀਕ ਆ ਜੀ।
ਹਾਂਜੀ।
ਤੇ ਨਗ ਸੀਗੇ ਬਾਈ ਕੋਲੇ 8, ਆਪਾਂ 8 ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।